ਮੁਲਾਜ਼ਮ ਅਤੇ ਪੈਨਸ਼ਨਰਸ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ, ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰ ਆਪਣੇ ਹੱਕ ਲੈਣ ਲਈ ਜੱਦੋ-ਜਹਿਦ ਕਰਦੇ ਆ ਰਹੇ ਹਨ। ਸਰਕਾਰ ਦਵੇ ਭਾਵੇਂ ਨਾ ਦਵੇ, ਪਰ ਕੋਰਟਾਂ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਫੈਸਲੇ ਕਰਦੀਆਂ ਆ ਰਹੀਆਂ ਨੇ। ਇਸੇ ਤਰ੍ਹਾਂ ਦਾ ਇੱਕ ਮਾਮਲਾ ਅੱਜ ਤੁਹਾਡੇ ਸਾਹਮਣੇ ਆਇਆ ਹੈ, ਤੁਹਾਡੇ ਨਾਲ ਸਾਂਝਾ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਸੋ ਦੋਸਤੋ, ਦੱਸ ਦਈਏ ਕਿ ਪੰਜਾਬ ਦੇ ਪੈਨਸ਼ਨਰ ਆਪਣੀਆਂ ਮੰਗਾਂ ਨੂੰ ਲੈ ਕੇ ਪੂਰਾ ਕਰਵਾਉਣ ਦੇ ਲਈ ਲੰਮੇ ਸਮੇਂ ਤੋਂ ਧਰਨੇ ਮੁਜ਼ਾਹਰੇ ਕਰ ਰਹੇ ਹਨ। ਇਹ ਮੰਗ ਇਹਨਾਂ ਦੇ ਲਈ ਬਹੁਤ ਹੀ ਖਾਸ, ਬਹੁਤ ਹੀ ਮਹੱਤਵਪੂਰਨ ਹੈ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਿਹੜੀ ਪੈਨਸ਼ਨਰ ਦਾ 2.59 ਫੈਕਟਰ ਸੰਬੰਧੀ CWP 12159 of 2023 ਦੀ ਜਿਹੜੀ 2/12/2025 ਦੀ ਸੁਣਵਾਈ ਦੇ ਬਾਰੇ ਜ਼ਿਕਰ ਕਰਾਂਗੇ। ਸਭ ਤੋਂ ਪਹਿਲਾਂ ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ। ਸੋ ਦੋਸਤੋ, ਦੱਸ ਦਈਏ ਕਿ ਜਦੋਂ ਜਿਹੜੀਆਂ ਸਰਕਾਰਾਂ ਆਪਣੇ ਮੁਲਾਜ਼ਮਾਂ ਤੇ ਪੈਨਸ਼ਨਰ ਦੇ ਜਾਇਜ਼ ਬਣਦੇ ਹੱਕ ਵੀ ਖੋਹਣ ਦਾ ਰੁਝਾਨ ਅਪਣਾ ਲੈਣ, ਤਾਂ ਫਿਰ ਪਿਛਲੇ ਕਾਂਗਰਸ ਸਰਕਾਰ ਦੇ ਦੁਆਰਾ ਕੀਤੇ ਧੱਕੇ ਨੂੰ ਐਡਰੈਸ ਤਾਂ ਕੀ ਕਰਨਾ ਸੀ, ਉਹ ਤਾਂ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤਾਂ ਵੀ ਦੋ ਕਦਮ ਅੱਗੇ ਜਾ ਕੇ ਤੇ ਕੋਰਟ ਕਚਹਿਰੀਆਂ ਦੇ ਵਿੱਚੋਂ ਜਿੱਤੇ ਹੋਏ ਕੇਸਾਂ ਨੂੰ ਵੀ ਇੰਪਲੀਮੈਂਟ ਕਰਨ ਦੀ ਥਾਂ ਇਸ ਦੇ ਵਿੱਚ ਅੜਿੱਕੇ ਤੇ ਰੁਕਾਵਟਾਂ ਹੀ ਖੜ੍ਹੀਆਂ ਕੀਤੀਆਂ ਹਨ। ਇਸੇ ਤਰ੍ਹਾਂ ਦਾ ਹੀ ਇੱਕ ਕੇਸ CWP 12159 2023 ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈਕੋਰਟ ਦੇ ਵਿੱਚ ਲੱਗਿਆ ਹੋਇਆ ਹੈ, ਜੋ ਕਿ ਨਰਿੰਦਰਪਾਲ and others versus State of Punjab and others ਲੱਗਿਆ ਹੈ। ਇਹਦੀਆਂ ਕਈ ਸੁਣਵਾਈਆਂ ਪਿੱਛੇ ਵੀ ਹੋ ਚੁੱਕੀਆਂ ਹਨ ਤੇ ਹੁਣ ਜੋ ਲਾਸਟ ਪਿਛਲੀ ਸੁਣਵਾਈ ਹੈ, ਉਹ 2/12/25 ਨੂੰ ਹੋਈ ਸੀ। ਜਿਵੇਂ ਕਿ ਅਕਸਰ ਹੀ ਅਦਾਲਤਾਂ ਦੇ ਵਿੱਚ ਤਰੀਕ ਤੇ ਤਰੀਕ ਦਾ ਸਿਲਸਿਲਾ, ਇਸੇ ਤਰ੍ਹਾਂ ਹੀ ਇਸ ਦੀ ਵੀ ਇੱਕ ਨੈਕਸਟ ਜਿਹੜੀ ਹੈ ਹੀਅਰਿੰਗ ਦੀ ਡੇਟ ਮਾਨਯੋਗ ਅਦਾਲਤ ਦੇ ਦੁਆਰਾ ਪਾ ਦਿੱਤੀ ਗਈ ਹੈ, ਜੋ ਕਿ 22 ਦਸੰਬਰ 2025 ਹੈ। ਤਾਂ ਹਾਂਜੀ ਦੋਸਤੋ, 22 ਦਸੰਬਰ 2025 ਇਹ ਡੇਟ ਪਾਈ ਗਈ ਹੈ। ਇਹਦੇ ਨਾਲ ਹੀ CWP 1126 ਦੀ ਇਸੇ ਮਿਤੀ ਨੂੰ ਹੀ ਸੁਣਵਾਈ ਲਈ ਕਲੱਬ ਕੀਤੀ ਗਈ ਹੈ। ਕਹਿਣ ਦਾ ਮਤਲਬ ਹੈ ਕਿ ਇੱਕੋ ਨੇਚਰ ਦੀਆਂ ਜਦੋਂ ਕੋਈ ਰਿਟਾਂ ਹੋਣ ਤਾਂ ਅਦਾਲਤ ਦੁਆਰਾ ਉਹਨਾਂ ਨੂੰ ਬਹੁਤ ਵਾਰੀ ਕਲੱਬ ਹੀ ਕਰ ਦਿੱਤਾ ਜਾਂਦਾ ਹੈ। ਇਸੇ ਤਰ੍ਹਾਂ ਦੀ ਹੀ ਇਹ ਸੁਣਵਾਈ ਦੇ ਨਾਲ ਜੋ CWP 1126 ਹੈ, ਉਸ ਨੂੰ ਵੀ ਕਲੱਬ ਕਰ ਦਿੱਤਾ ਗਿਆ ਹੈ ਤੇ ਇਸੇ ਦੀ ਜੋ ਅਗਲੀ ਸੁਣਵਾਈ ਹੈ, ਉਹ 22 ਦਸੰਬਰ 2025 ਨੂੰ ਹੋਵੇਗੀ। ਬਹੁਤ ਹੀ ਉਮੀਦਾਂ ਹਨ ਕਿ 2.59 ਦਾ ਜੋ ਫੈਕਟਰ ਹੈ, ਉਹ ਪੈਨਸ਼ਨਰ ਨੂੰ ਮਿਲਣਾ ਹੀ ਚਾਹੀਦਾ ਹੈ, ਕਿਉਂਕਿ ਪਿੱਛੇ ਜਿਹੜਾ ਹੈ, ਜਿਹੜਾ ਛੇਵੀਂ ਤਨਖਾਹ ਕਮਿਸ਼ਨ ਦੇ ਵਿੱਚ ਵੀ ਇਹਦੀ ਜਿਹੜੀ ਰੈਕਮੈਂਡੇਸ਼ਨ ਹੈ ਔਰ ਇਹ ਹੱਕ ਹੀ ਵੀ ਬਣਦਾ ਹੈ, ਕਿਉਂਕਿ 113% ਡੀਏ ਦੇ ਨਾਲ ਜੋ ਤਨਖਾਹ ਫਿਕਸ ਕੀਤੀ ਜਾਂਦੀ ਸੀ ਪੈਨਸ਼ਨਰਸ ਦੀ, ਉਹ ਕਿਸੇ ਵੀ ਤਰ੍ਹਾਂ ਵੀ ਜਾਇਜ਼ ਨਹੀਂ, ਜਦੋਂ ਕਿ ਹੱਕ ਤਾਂ 125% ਡਿਊ ਡੀਏ ਜੋ ਸੀ ਉਹਦੇ ਮੁਤਾਬਕ ਬਣਦਾ ਹੈ। ਪਰੰਤੂ ਸਰਕਾਰ ਨੇ ਧੱਕਾ ਕਰਦੇ ਹੋਏ ਇਹ ਜੋ ਫੈਕਟਰ ਦਿੱਤਾ ਸੀ, ਉਹ ਤਾਂ ਸਿਰਫ ਮਹਿਜ਼ 2.44 ਦੇ ਆਸ-ਪਾਸ ਹੀ ਬਣਦਾ ਸੀ, ਜਦੋਂ ਕਿ ਇਹ ਹੱਕ 2.59 ਦਾ ਪੈਨਸ਼ਨਰ ਦਾ ਬਣਦਾ ਹੈ। ਤਾਂ ਦੇਖੋ, ਹੁਣ ਦੇਖਣ ਵਾਲੀ ਗੱਲ ਤਾਂ ਇਹ ਹੋਵੇਗੀ ਕਿ ਕਦੋਂ ਉਹਨਾਂ ਦਾ ਬਣਦਾ ਹੱਕ, ਪੈਨਸ਼ਨਰ ਦਾ ਬਣਦਾ ਹੱਕ ਮਿਲਦਾ ਹੈ। ਇਹ ਕੋਰਟਾਂ ਦੇ ਰਾਹੀਂ ਹੀ ਸੰਭਵ ਹੋਵੇਗਾ, ਜਿਸ ਦੀ ਕਿ ਬਹੁਤ ਹੀ ਉਮੀਦ ਜਿਹੜੀ ਹੈ, ਜਾਂ ਫਿਰ ਸਰਕਾਰ ਖੁਦ ਹੀ ਆਉਣ ਵਾਲੀਆਂ 2027 ਦੀਆਂ ਚੋਣਾਂ ਨੂੰ ਮੁੱਖ ਰੱਖ ਕੇ ਇਸ ਨੂੰ ਲਾਗੂ ਕਰ ਦਿੰਦੀ ਹੈ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਵਿੱਚ ਆਪ ਸਭ ਦਾ ਬਣੇ ਰਹਿਣ ਲਈ ਧੰਨਵਾਦ ਜੀ।